ਨਾ ਚਾਹੀਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਸਾਲ ਚਾਰ ਵਾਰੀ ਇਕੱਠੇ ਹੁੰਨੇ ਆ ਕਿੰਨੇ ਇਕੱਠੇ ਹੁੰਨੇ ਆ ਗਿਣਤੀ ਦੇ ਸਿਰ ਪਰ ਲੜਨ ਵਾਲੇ ਗਿਣਤੀ ਦੇ ਸੇਰੀ ਹੁੰਦੇ ਆ ਲਾਂਤੀ ਦਾ ਇੱਥੇ ਲੱਖ ਡੇਢ ਲੱਖ ਬੈਠਾ ਹੋਣਾ ਚੰਡੀਗੜ੍ਹ ਦੇ ਪੰਜਾਬੀ ਲੱਖ ਦੀ ਲਾਂ ਤਾਂ ਮੈਨਕਣਾ ਉਹਨਾਂ ਪੰਜਾਬੀਆਂ ਨੂੰ ਚੰਡੀਗੜ੍ਹ ਜਿਹੜੇ ਬੈਠ ਕੇ ਵੀ ਅੱਜ ਚੰਡੀਗੜ੍ਹ ਦੇ ਵਿੱਚੋਂ ਛੋਡੀ ਬੋਲੀ ਖਤਮ ਛੋੜਾ ਦਾਵਾ ਖਤਮ ਅੱਜ 1 ਨਵੰਬਰ ਆ ਪੰਜਾਬ ਦਿਵਸ ਆ ਅੱਜ ਪੰਜਾਬ ਦਾ ਦਿਹਾੜਾ ਆ ਅੱਜ ਨਮਾ ਸੋਡੇ ਨਮਾ ਤੋਹਫਾ ਦਿੱਤਾ ਸਾਨੂੰ ਸੈਂਟਰ ਸਰਕਾਰ ਨੇ ਕੇਂਦਰ ਦੀ ਸਰਕਾਰ ਨੇ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ ਉਹਦਾ ਜਿਹੜਾ ਪੁਰਾਣਾ ਸੈਨੀਟ ਸਿਸਟਮ ਸੀਗਾ ਉਹ ਭੰਗ ਕਰਕੇ ਸੈਂਟਰ ਨੇ ਆਪਣੇ ਕੋਲੇ ਕਰ ਲਈ ਹੈ ਆ ਹੁਣੀ ਖਬਰ ਮੈਂ ਪੜ ਰਿਹਾ ਸੀ ਜਾਨੇ ਕੁਛ ਨਹੀਂ ਰਹਿਣਾ ਇੱਥੇ ਹੁਣ ਇਕੱਲਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਨਾਂ ਹੀ ਪੰਜਾਬ ਯੂਨੀਵਰਸਿਟੀ ਰਹਿ ਗਿਆ ਬਾਕੀ ਉੱਥੇ ਪੰਜਾਬ ਦਾ ਪੰਜਾਬੀ ਦਾ ਪੰਜਾਬੀਅਤ ਦਾ ਕੁਝ ਨਹੀਂ ਰਿਹਾ ਭਰਾਵੋ ਤੇ ਰਹਿਣਾ ਚੰਡੀਗੜ੍ਹ ਦੀ ਵੀ ਕੀ ਰਹਿ ਗਿਆ ਆਪਣੀ ਗਿਣਤੀ ਕਿੰਨੀ ਕਰੇਗੀ ਇਹ ਦੇਖ ਲੋ ਇੱਥੋਂ ਆਪਾਂ ਚੰਡੀਗੜ੍ਹ ਦੇ ਵਿੱਚ ਅੱਜ ਪੰਜਾਬੀ ਘੱਟ ਗਿਣਤੀ ਜੋ ਹੋ ਗਏ ਤੇ ਪੰਜਾਬ ਦੇ ਵਿੱਚੋਂ ਆਉਣ ਵਾਲੇ ਪੰਜਾਂ ਦਹਾਕਿਆਂ ਦੇ ਵਿੱਚ ਤੁਸੀਂ ਘੱਟ ਗਿਣਤੀ ਚ ਹੋ ਜਾਣਾ ਹੈ ਜ਼ਿੰਮੇਵਾਰ ਕੌਣ ਹੈ ਜੋਸ਼ਵਨ ਕਿਹਾ ਦਾ ਹੈ حملہ ਨਾ ਕਰੇ ਉਹਦਾ ਕਰੂਗਾ ਜ਼ਿੰਮੇਵਾਰ ਸਾਡੇ ਲੋਕ ਹੈ ਨਿਖਿੱਧ ਹੋ ਗਏ ਨਕਮੇ ਹੋ ਗਏ ਬੇਸਲੇ ਹੋ ਗਏ ਸੌਂ ਗਏ ਕੋਈ ਕਾਰ ਲੈ ਕੇ ਆਏ ਨੂੰ ਟੱਪ ਜਾਂਦਾ ਆਵਾ ਦੇਖਿਆ ਆ ਪੱਗਾ ਵਾਲੇ ਬਥੇਰੇ ਮਿਲੇ ਆ ਰਾਹ ਸੱਜਣਾ ਕਈ ਕਾਰਾਂ 'ਚ ਤੁਰੇ ਫਿਰਦੇ ਆ ਕੋਈ ਗੱਡੀ ਮੋਟਰਸਾਈਕਲ 'ਚ ਤੁਰੇ ਫਿਰਦਾ ਉਹਨਾਂ ਦੀ ਸਿਹਤ ਤੇ ਕੋਈ ਅਸਰ ਹੀ ਨਹੀਂ ਵੀ ਆ ਜਿਹੜਾ ਕਾਫਲਾ ਜਾ ਰਿਹਾ ਲੋਕ ਜਾ ਰਹੇ ਆ ਬੀਬੀਆਂ ਜਾ ਰਹੀਆਂ ਨੇ ਨੌਜਵਾਨ ਬਜ਼ੁਰਗ ਜਾ ਰਹੇ ਆ ਇਹ ਕੌਣ ਆ ਭਾਈ ਕਲਰ ਵਾਲਾ ਪਾ ਰਹੇ ਆ ਇਹ ਉਹ ਸਾਡੇ ਨਾਲੋਂ ਹਜ਼ਾਰਾਂ ਨਹੀਂ ਲੱਖਾਂ ਗੁਣਾ ਦੇਖੋ ਉਹ ਸਟਾਰਨ ਦਾ ਬਿਆਨ ਪੜੋ ਪਿਛਲੇ 10 ਦਿਨ ਪਹਿਲਾਂ ਦਾ ਜਿਹੜਾ ਤਾਮਿਲ ਦਾ ਮੁੱਖ ਮੰਤਰੀ ਆ ਤਾਮਿਲ ਲਾੜੂ ਦਾ ਉਹ ਕਹਿੰਦਾ ਦੋ ਦੋ ਬੋਲੀਆਂ ਹੋਣਗੀਆਂ ਤਾਂ ਅਮਨ ਲਾਡੂ ਚ ਅੰਗਰੇਜ਼ੀ ਤੇ ਤਾਮਲ ਹਿੰਦੀ ਦਾ ਕਹਿੰਦਾ ਮੈਂ ਪੂਰਨ ਤੌਰ ਤੇ ਬਾਈਕਾਡ ਕਰਦਾ ਨੇ ਕੈਨਟ ਦੇ ਵਿੱਚ ਮੈਂ ਪਾਸ ਕਰੂੰਗਾ ਤੇ ਤੁਸੀਂ ਚੰਡੀਗੜ੍ਹ ਛੱਡੋ ਪੰਜਾਬ ਦੇਖੋ ਮੜਾ ਜਾ ਬੋਰਡ ਦੇਖੋ ਪੰਜਾਬ ਜ ਹਿੰਦੀ ਚ ਲੱਗਣਾ ਸ਼ੁਰੂ ਹੋ ਗਏ ਭਾਰਤ ਨਗਰ ਚੌਕ ਲੁਧਿਆਣੇ ਵਾਲਾ ਉਹਦਾ ਹਾਲ ਜਾ ਕੇ ਦੇਖੋ ਕੱਲਾ ਲੱਲਾ ਲਿਖਦਾ ਪੰਜਾਬੀ ਚ ਬਾਕੀ ਸਾਰਾ ਹਿੰਦੀ ਤੇ ਅੰਗਰੇਜ਼ੀ ਗਈ ਹੈ ਕਿੰਨੇ ਕੁ ਲੋਕ ਉੱਠ ਖੜੇ ਬਈ ਲੁਧਿਆਣੇ ਦੇ ਉਹ ਗਿਣਤੀ ਮੁਠੀ ਭਰ ਲੋਕ ਉੱਥੇ ਉੱਠ ਕੇ ਆਪਣੇ ਮੰਗੂ ਮੁਜਾਰਾ ਕਰ ਰਹੇ ਆ ਬਾਕੀ ਸੁੱਤੇ ਪਿਆ ਲੋਕ ਸੋ ਜਿਵੇਂ ਭਾਈ ਅਮਤੋਜ ਨੇ ਕਿਹਾ ਵੀ ਜਿਹੜੀ ਕਾਮ ਨੂੰ ਖਤਮ ਕਰਨਾ ਹੋਵੇ ਉਹ ਕਾਮ ਦੀ ਸਭ ਤੋਂ ਪਹਿਲਾਂ ਬੋਲੀ ਮਾਰੀ ਜਾਂਦੀ ਹੈ ਹੁਣ ਇਹ ਦੇਸ਼ ਦਾ ਇੱਕੋ ਹੀ ਇਹਨਾਂ ਨੇ ਬਣਾ ਲਿਆ ਸਿਸ਼ਟਾਵਾ ਇੱਕ ਦੇਸ਼ ਇੱਕ ਬੋਲੀ ਇੱਕ ਰੰਗ ਇੱਕ ਧਰਮ ਦੀ ਗੱਲ ਹੋ ਰਹੀ ਆ ਤੇ ਬੋਲੀ ਨੂੰ ਜੋੜਿਆ ਕਿੱਥੇ ਜਾ ਰਿਹਾ ਵੀ ਬੋਲੀ ਕਲੀ ਸਿੱਖਾਂ ਦੀ ਆ ਬੋਲੀ ਪੰਜਾਬੀ ਕੌਮ ਦੀ ਆ ਪੰਜਾਬੀ ਕੌਮ ਚ ਕੌਣ ਆ ਗਿਆ ਸਿੱਖ ਆ ਗਿਆ ਪੰਜਾਬੀ ਹਿੰਦੂ ਪੰਜਾਬੀ ਆ ਗਿਆ ਪੰਜਾਬੀ ਮੁਸਲਮਾਨ ਆ ਗਿਆ ਪਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਅੱਜ ਮੈਂ ਬਠਿੰਡਾ ਜ਼ਿਲ੍ਹਾ ਮੇਰਾ ਰਾਮਪੁਰਾ ਸ਼ਹਿਰ ਆ ਮੇਰੇ ਕੋਲ ਛੋਟਾ ਜਿਹਾ ਸ਼ਹਿਰ ਮੈਂ ਉੱਥੇ ਨਾ ਕਾਰਡ ਦੇਖਦਾ ਕਈ ਵਾਰੀ ਕਾਰਡ ਵਿਆਹਾਂ ਦੇ ਭੋਗਾਂ ਦੇ ਜਗਰਾਤੇ ਦੇ ਸਾਰੇ ਹਿੰਦੀ ਵਿੱਚ ਆਪਣੀ ਸ਼ੁਰੂ ਹੋ ਗਏ ਗਊਸ਼ਾਲਾ ਦੇ ਅੱਗੇ ਹਿੰਦੀ ਚ ਲਿਖਣਾ ਮੰਦਰਾਂ ਦੇ ਅੱਗੇ ਹਿੰਦੀ ਚ ਲਿਖਣਾ ਸ਼ੁਰੂ ਹੋ ਗਿਆ ਹੋਰ ਥਾਮਾ ਥਾਮਾ ਜਿੱਥੇ ਮੈਂ ਦੇਖਦਾ ਦੁਕਾਨਾਂ ਦੇ ਅੱਗੇ ਹਿੰਦੀ ਜੀ ਲਿਖਣਾ ਸ਼ੁਰੂ ਹੋ ਗਿਆ ਮੈਂ ਕੱਲ ਕੋਟਖਪੂਰੇ ਬੈਠਾ ਸੀ ਕਿਸੇ ਦੁਕਾਨ ਦੇ ਦੋ ਪੰਜਾਬੀ ਨੌਜਵਾਨ ਹਿੰਦੂ ਭਰਾ ਆਸਮੇ ਹਿੰਦੀ ਜੀ ਗੱਲ ਕਰ ਰਹੇ ਐ ਮੈਂ ਟੋਕਿਆ ਮੈਂ ਹਰੇ ਕਿਉਂ ਕਹਿੰਦੇ ਭਾਈ ਸਾਡੇ ਘਰਾਂ 'ਚ ਮਾਹੌਲ ਹੀ ਹਿੰਦੀ ਵਾਲਾ ਬਣ ਗਿਆ ਜਾਨੇ ਇਹ ਜਿਵੇਂ ਅੰਗਰੇਜ਼ ਨੇ ਕੀਤਾ ਸੀ ਵੀ ਉਰਦੂ ਮੁਸਲਮਾਨਾਂ ਦੀ ਹਿੰਦੀ ਹਿੰਦੂਆਂ ਦੀ ਤੇ ਪੰਜਾਬੀ ਸਿੱਖਾਂ ਦੀ ਉਹੀ ਹੁਣ ਕੁਝ ਹੋ ਰਿਹਾ ਸੋ ਮੈਂ ਅੱਜ ਬੇਨਤੀ ਕਰਦਾ ਵੈਸੇ ਦੀਪਕ ਚਨਾਰਥਾਲ ਜੀ ਖੜੇ ਆ ਇੱਥੇ ਆਪਣੇ ਦੇਵੀ ਲਾਲ ਜੀ ਦੇਵੀदयाल ਜੀ ਖੜੇ ਆ ਦੇਵੀदयाल ਬਹੁਤ ਦੇਵਦਾ ਸ਼ਰਮਾ ਜੀ ਖੜੇ ਆ ਮਿੱਤਰ ਸਿੰਘ ਮੀਤ ਲੁਧਿਆਣੇ ਵਾਲੇ ਨੇ ਜਾਂ ਬਹੁਤ ਸੱਜਣ ਜਿਨ੍ਹਾਂ ਦੇ ਮੈਂ ਨਾਂ ਇੱਥੇ ਨਹੀਂ ਜਾਣਦਾ ਖੜੇ ਆ ਸਾਡੇ ਹਿੰਦੀ ਭਾਈ ਹਿੰਦੂ ਭਾਈਚਾਰੇ ਦੇ ਵਿੱਚੋਂ ਜਿਨ੍ਹਾਂ ਦੇ ਅੰਦਰ ਦਰਦ ਆ ਆਪਣੀ ਮਾਂ ਬੋਲੀ ਨੂੰ ਲੈ ਕੇ ਸੋ ਸਾਨੂੰ ਅੱਜ ਇੱਥੋਂ ਇਸ ਮੰਚ ਤੋਂ ਅਪੀਲ ਕਰਨੀ ਚਾਹੀਦੀ ਆ ਵੀ ਸਾਡਾ ਪੰਜਾਬ ਦਾ ਹਿੰਦੂ ਭਰਾ ਵੀ ਮਾਣ ਮਹਿਸੂਸ ਕਰੇ ਵੀ ਮੇਰੀ ਮਾਂ ਬੋਲੀ ਵੀ ਪੰਜਾਬੀ ਹੈ ਉਹਨਾਂ ਦੇ ਪੁਰਖੇ ਦਾਦੇ ਪੁਰਦਾਦਿਆਂ ਤੋਂ ਲੈ ਕੇ ਵੀ ਪੰਜਾਬੀ ਬੋਲਦੇ ਰਹੇ ਆ ਪਰਵਾਹ ਜੇ ਜਿਹੜੇ ਫਿਰਕਾ ਪ੍ਰਸਤੀ ਫੁਲਾ ਰਹੇ ਨੇ ਨਫਰਤ ਫੁਲਾ ਰਹੇ ਨੇ ਜੋ ਜ਼ਹਿਰ ਪੈਦਾ ਕਰ ਰਹੇ ਨੇ ਸਮਾਜ ਦੇ ਵਿੱਚ ਉਹਨਾਂ ਮਗਰ ਲਾ ਕੇ ਉਹ ਵੀ ਹਿੰਦੀ ਮਗਰ ਹੋ ਤੁਰੇ ਆ ਉਹਨਾਂ ਨੂੰ ਵੀ ਸਨੇਹਾ ਦੇਣ ਦੀ ਲੋੜ ਆ ਵੀ ਨਹੀਂ ਯਾਰ ਸਾਨੂੰ ਸਾਡੀ ਮਾਂ ਬੋਲੀ ਵਾਲ ਮੋੜਨਾ ਚਾਹੀਦਾ ਇੱਕ ਵਾਰੀ ਪਹਿਲਾਂ ਵੀ ਇਹ ਗਲਤੀ ਕਰਗੇ ਸੀਗੇ ਮਰਦਮ ਸ਼ਮਾਰੀ ਦੇ ਵਿੱਚ ਮਾਂ ਬੋਲੀ ਹਿੰਦੀ ਲਿਖਾ ਲਈ ਸੀ ਪਰ ਉਹ ਗਲਤੀਆਂ ਹੌਲੀ ਹੌਲੀ ਸੁਧਾਰ ਹੋਈਆਂ ਸੋ ਅੱਜ ਸਾਨੂੰ ਫੇਰ ਪਾੜਿਆ ਤੇ ਵੰਡਿਆ ਜਾ ਰਿਹਾ ਬਾਈ ਲੜਾਈ ਐ ਨਹੀਂ ਲੜੀ ਜਾਣੀ ਮੈਂ ਪਹਿਲਾਂ ਵੀ ਅਪੀਲ ਕਰਦਾ ਸੀਗਾ ਜਿੰਨੇ ਆਪਣੇ ਪ੍ਰਬੰਧਕਾਂ ਤੁਸੀਂ ਏ ਭਾਈ ਪਹਿਲਾਂ ਦੀ ਲਾਮਬੰਦੀ ਦੀ ਤਿਆਰੀ ਪਿੰਡਾਂ ਚੋਂ ਵੀ ਕਰਕੇ ਆਈਏ ਜਦੋਂ ਗਾਹਾਂ ਨੂੰ ਰੱਖੋਗੇ ਤੇ ਇਹ ਤੇ 10000 ਦਾ ਹੋਣਾ ਚਾਹੀਦਾ ਤਾਂ ਮਾੜੀ ਮੋਟੀ ਕੰਨ ਦੇ ਜੂੰ ਸਰਕੂ ਨੇ ਨੂੰ ਲੱਗਦਾ ਵੀ ਇਹ ਤਾਂ ਕਿੰਨਾ ਕੁ 100 200 ਬੰਦਾ ਇਕੱਠਾ ਹੋਇਆ ਕੋਈ ਫਰਕ ਨਹੀਂ ਪੈਂਦਾ ਸੋ ਇਨੀਆਂ ਕ ਬੇਨਤੀਆਂ ਮੇਰੀਆਂ ਆਪਾਂ ਗੌਰ ਕਰਕੇ ਜਵਾਕਾਂ ਨੂੰ ਵੀ ਜੋੜ ਗਏ ਦੁਖਾਂ ਤੇ ਇਸ ਗੱਲ ਦਾ ਚੰਡੀਗੜ੍ਹ ਛੱਡੋ ਮਹਾਰਾਜੀ ਛੱਡੋ ਪੰਜਾਬ ਦੇ ਸਕੂਲਾਂ ਦੇ ਵਿੱਚ ਵੀ ਮਾਹੌਲ ਹਿੰਦੀ ਵਾਲਾ ਹੀ ਬਣਾਤਾ ਕੋਈ ਮਾਪਾ ਕੋਈ ਮਾਂ ਕੋਈ ਪਿਓ ਜਾਂਦੇ ਆ ਕਦੇ ਸਕੂਲ ਦੇ ਟੀਚਰਾਂ ਨੂੰ ਪ੍ਰਬੰਧਕਾਂ ਨੂੰ ਕਦੇ ਨਹੀਂ ਪਹੁੰਚਦੇ ਵੀਰ ਸਾਡੇ ਜਵਾਗਾਂ ਨੂੰ ਹਿੰਦੀ ਸੋਡੀਆਂ ਮੈਡਮਾਂ ਕਿਉਂ ਬੋਲ ਰਹੀਆਂ ਆਪਾਂ ਨਹੀਂ ਕਹਦੇ ਹਿੰਦੀ ਮਾੜੀ ਆ ਜਾਂ ਅੰਗਰੇਜ਼ੀ ਮਾੜੀ ਆ ਜਾਂ ਉਰਦੂ ਜਾਂ ਕੋਈ ਵੀ ਜ਼ਬਾਨ ਮਾੜੀ ਆ ਜਵਾਨਾਂ ਸਾਰੀਆਂ ਸਤਿਕਾਰਯੋਗ ਆ ਪਰ ਸਕੂਲਾਂ ਦੇ ਵਿੱਚ ਮਾਹੌਲ ਵੀ ਉਹੋ ਜਿਹਾ ਪੇਸ਼ ਕੀਤਾ ਜਾਂਦਾ ਹੁਣ ਦੀਵਾਲੀ ਨੰਘ ਕੇ ਗਈ ਆ ਮੈਂ ਖਾਸ ਤੌਰ ਤੇ 2-3 ਸਕੂਲਾਂ 'ਚ ਗਿਆ ਉਹ ਸ਼ੋਧਦੀਪਾ ਬੜੀ ਹਿੰਦੀ 'ਚ ਲਿਖਿਆ ਹੋਇਆ ਮੈਂ ਕਿਹਾ ਵੀ ਪ੍ਰਬੰਧਕਾਂ ਨੂੰ ਪ੍ਰਿੰਸੀਪਲ ਨੂੰ ਵੀ ਕਿਹਾ ਕਿ ਮਾਲਕ ਸਕੂਲ ਦਾ ਮਾਤਾ ਪੰਜਾਬੀ ਚ ਲਿਖ ਲੋ ਯਾਰ ਉਹ ਜੀ ਗੌਰ ਨਹੀਂ ਕੀਤੀ ਕੋਈ ਗੱਲ ਨਹੀਂ ਕਰ ਲਾਂਗੇ ਅਸਲ ਇਹ ਗੌਰ ਗੂਰ ਵਾਲੀ ਗੱਲ ਨਹੀਂ ਇਹ ਬਹੁਤ ਗਹਿਰੀ ਤੇ ਡੂੰਗੀ ਸਾਜ਼ਿਸ਼ ਆ ਬਹੁਤ ਪ੍ਰੀਪਲਾਨ ਅਜੰਡਾ ਹੈ ਅਜੰਡੇ ਦੇ ਤਹਿਤ ਇਹ ਬੋਲੀ ਨੂੰ ਮਾਰਿਆ ਜਾ ਰਿਹਾ ਆ ਆਮ ਗੱਲ ਨਹੀਂ ਹੈ ਕਿ ਕੁਝ ਲੋਕਾਂ ਉਹਨੂੰ ਗਮਰਾਹ ਕਰਕੇ ਭਰਮਾ ਕੇ ਉਹ ਸਾਰਾ ਅਜੰਡੇ ਚ ਆਪਣੇ ਕਾਮਯਾਬ ਹੋ ਰਹੇ ਹੈ ਕਿ ਆਪਣੇ ਲੋਕ ਕੱਲੇ ਸੁੱਤੇ ਪਿਆ ਕੱਲਾ ਪੈਸਾ ਕਮਾ ਲ ਗਏ ਇੱਧਰ ਹੋ ਜਗੇ ਉੱਧਰ ਹੋ ਜਗੇ ਆ ਕੋਈ ਵਿਆਜ ਭੱਜ ਗਿਆ ਕੋਈ ਭੋਗ ਤੇ ਭੱਜ ਗਿਆ ਐਨਾ ਅੱਜ ਬਾਹਰ ਨੂੰ ਤਾਂ ਪਤਾ ਹੀ ਨਹੀਂ ਯਾਰ ਅੱਜ ਅੱਜ ਜਾਣ ਕੀ ਐ ਅੱਜ 1 ਨਵੰਬਰ ਨੂੰ ਆਪਾਂ ਕਹਿੰਦੇ ਆ ਪੰਜਾਬ ਦਿਹਾੜਾ ਪੰਜਾਬ ਦਾ ਵੱਡ ਟੁਕਤਾ ਸੀ 1 ਨਵੰਬਰ ਨੂੰ ਕਿੰਨੇ ਟੁਕਤੇ ਕੀਤੇ ਪੰਜਾਬ ਦੇ ਆ ਚੰਡੀਗੜ੍ਹ ਵਿਲਕਦੇ ਫਿਰਦੇ ਆ ਜਿਹੜਾ ਚੰਡੀਗੜ੍ਹ ਕਹਿੰਦੇ ਆ ਪੰਜਾਬ ਨੂੰ ਮਿਲਣਾ ਚਾਹੀਦਾ ਉਹਦਾ ਬੋਲੀ ਵੀ ਉਦੋਂ ਖਤਮ ਕਰਦੇ ਚੰਡੀਗੜ੍ਹ ਰੱਖਦਾ ਛੱਡਦੇ ਹੋ ਤੁਸੀਂ ਭੁੱਲ ਜਓ ਚੰਡੀਗੜ੍ਹ ਤੇ ਪੰਜਾਬ ਦਾ ਮੁੱਖ ਮੰਤਰੀ ਕਹੀ ਜਾਂਦਾ ਵੀ ਸਾਨੂੰ ਚੰਡੀਗੜ੍ਹ ਦੇ ਵਿੱਚ ਵੱਖਰੀ ਵਿਧਾਨ ਸਭਾ ਬਣਾਉਣ ਲਈ ਥਾਂ ਦੇ ਦਿਓ ਹਾਲਾਤ ਗੜੇ ਕਿਧਰ ਨੂੰ ਹੋਈ ਜਾਂਦੇ ਆ ਜੁਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੇ ਜਵਾਕਾਂ ਨੂੰ ਵੀ ਇਹ ਗੱਲ ਦੱਸਣੀ ਚਾਹੀਦੀ ਵੀ ਸਾਡੀ ਬੋਲੀ ਤੇ ਬਹੁਤ ਵੱਡਾ ਖਤਰਾ 2016 ਦੇ ਵਿੱਚ ਹੀ ਰੰਗ ਮਾਰਤੇ ਸੀਗੇ ਬੋਰਡਾਂ ਤੇ ਹਾਲੇ ਵੀ ਪਰਚੇ ਚੱਲੀ ਜਾਂਦੇ ਆ ਆ ਬਾਈ ਖੜਾ ਇੱਥੇ ਬਲਜੀਤ ਸਿੰਘ ਆ ਖੜਾ ਇਹਦੇ ਵੀ ਬਹੁਤ ਪੁਰਾਣੇ ਪਰਚੇ ਚੰਡੀਗੜ੍ਹ 'ਚ ਰੰਗ ਮਾਰਦਾ ਰਿਹਾ। ਸੋ ਸਾਨੂੰ ਹੁਣ ਇਹ ਜੇ ਐਕਸ਼ਨ ਵੀ ਕਰਨੇ ਪੈਣੇ ਆ ਜਿੱਥੇ ਅਸੀਂ ਕੁਝ ਸ਼ਾਂਤਮਈ ਰੋਸ ਕਰਦੇ ਆਂ, ਵਜ਼ਾਰਾ ਕਰਦੇ ਆਂ, ਉਹਨਾਂ ਚ ਰ ਇਹਨਾਂ ਦੇ ਕੰਮ ਤੇ ਜੂ ਨਹੀਂ ਸਰਕਣੀ। ਸੋ ਬਹੁਤ ਧੰਨਵਾਦ ਆ ਤੁਸੀਂ ਪਰ ਇੱਕਦੋਖੋ ਹੀ ਗੱਲ ਉਹੀ ਗੱਲ ਕਰਦੇ ਆ ਰਹੇ ਸੀਗੇ ਵੀ ਜਿਆਦਾ ਬਜ਼ੁਰਗ ਕੀ ਐ। 60 ਸਾਲ ਤੋਂ ਉੱਤੇ ਉਮਰ ਵਾਲੇ ਜਿਆਦੇ ਆ, ਨੌਜਵਾਨ ਤਾਂ ਥੋੜੀ ਹੀ ਐ। ਹਾਂ? ਹਾਂ। ਉਹ ਜਿਹੜੇ 21 ਸਾਲਾਂ ਵਾਲੇ ਆ ਜਾਂ 22 ਵਾਲੇ 25 28 30 ਵਾਲੇ ਆਏ ਆ ਭਾਈ ਉਹਨਾਂ ਦਾ ਧੰਨਵਾਦ ਆ ਪਰ ਥੋੜੇ ਰਹਿ ਗਏ ਯਾਰ ਇੱਥੇ 3 ਵੀ 2 ਜਾਣਾ ਹੋਵੇ ਆ ਗੇੜੇ ਮਾਰਨੇ ਹੋਣ ਇਧਰ ਘੁੰਮਣਾ ਪਰਨਾ ਕੁੜੀਆਂ ਮਗਰ ਜਾਣਾ ਹੋਵੇ ਨੌਜਵਾਨ ਬਾਧੂ ਆ ਜਾਂਦੇ ਆ ਪਰ ਯਾਰ ਜਦੋਂ ਗੱਲ ਬੋਲੀ ਦੀ ਹੋਵੇ ਛੋਡੀ ਹੋਣ ਦੀ ਗੱਲ ਹੋਵੇ ਉਦੋਂ ਵੀ ਨਿਕਲਿਆ ਕਰੋ ਯਾਰ ਤੇ ਨਹੀਂ ਭਰੇ ਖਾਤਮਾ ਸ਼ੁਰੂਆਤ ਆ ਜਿਵੇਂ ਗੱਲ ਕੀਤੀ ਬਾਈ ਨੇ ਮੈਂ ਤੋਂ ਇਹਨੇ ਵੀ ਗੁਰਦੁਆਰੇ ਉੱਤੇ ਵੀ ਹਿੰਦੀ ਲਿਖਣਗੇ ਲਿਖਣਗੇ ਬਾਈ ਤੁਸੀਂ ਦੇਖ ਲਓ ਚੰਡੀਗੜ੍ਹ ਗੁਰਦੁਆਰਾ ਸਥਾਪਨ ਕਮੇਟੀ ਇਹ ਸਥਾਪਨ ਵੀ ਹਿੰਦੀ ਦਾ ਹੈ ਹੈ ਫਟਦਾ ਹੀ ਆਹ ਦੇਖ ਲਓ ਓਏ ਇਹ ਪੰਜਾਬ ਹੈ ਕੱਲੀ ਜਿਹੜੀ ਲਿਪੀ ਹੈ ਉਹ ਕੱਲੀ ਪੰਜਾਬੀ ਲਿਖੀ ਹੈ ਬਾਕੀ ਉਹ ਜਿਹੜਾ ਹੈਗਾ ਹਿੰਦੀ ਦਾ ਹੁਣ ਅਸੀਂ ਵੀ ਕਰਾਂ ਜੇ ਇਹੀ ਉੱਤੇ ਥੱਲੇ ਨੂੰ ਉੱਪਰ نیچے ਕਹਿਣ ਲੱਗ ਗਏ ਆਮ ਹੀ ਮਹਾਲ ਬਣਾ ਲਿਆ ਕਿਉਂ ਉਹਦਾ ਅਸਰ ਕੀ ਹੈ ਸਾਡੇ ਜਵਾਕ ਕਾਰਟੂਨ ਦੇਖਦੇ ਆ ਉਹ ਸਾਰੇ ਹਿੰਦੀ ਚ ਆ ਛੋੜੇ ਓੜੇ ਜਵਾਨ ਸਣੇ ਹਿੰਦੀ ਬੋਲਣ ਲੱਗੇ ਕਾਡੂ ਦੇਖ ਕੇ ਸਾਡੇ ਕੋਲ ਦਾ ਪੰਜਾਬੀ ਚ ਕਾਰਟੂਨ ਵਾਲਾ ਨਹੀਂ ਮਾਹੌਲ ਬਣਿਆ ਅਸੀਂ ਕਿੱਥੋਂ ਜੋੜ ਲਾਂਗੇ ਕਿਤਾਬਾਂ ਨਾਲ ਸਾਡਾ ਰਸਤਾ ਟੁੱਟ ਹੀ ਚੁੱਕਿਆ ਹੈ ਵਿਸਾਇਹਤ ਕੋਈ ਇਤਿਹਾਸ ਕਿਤਾਬਾਂ ਜੋ ਪੜ ਕੇ ਜਵਾਕਾਂ ਨੂੰ ਜੋੜ ਲਾਂਗੇ ਜਿਹੜੇ ਕਾਰਟੂਨ ਹੋਏ ਜਵਾਕ ਹੋਈ ਜਾਂਦੇ ਆ ਸੋ ਬਹੁਤ ਗੌਰ ਕਰਨ ਦੀ ਲੋੜ ਆ ਪੈਸਾ ਪੂਸਾ ਕਮਾਇਆ ਜੋ ਜ਼ਿੰਦਗੀ ਨੇ ਚੱਲਦੇ ਰਹਿਣਾ ਪਰ ਜੇ ਇੱਕ ਵਾਰੀ ਮੈਂ ਕਹਿੰਦਾ ਉਹਨਾਂ ਦੁਨੀਆ ਦੀ ਹਰ ਸ਼ੈ ਪ੍ਰਾਪਤ ਕਰ ਲਓਗੇ ਦੌਲਤਾਂ ਸ਼ੌਂਤਾਂ ਮੈਲ ਮਾੜੀਆਂ ਖਰੀਆਂ ਕਰ ਲਓਗੇ ਜੇ ਇੱਕ ਵਾਰੀ ਸਾਡੀ ਬੋਲੀ ਸਾਡੀ ਜ਼बान ਮਰ ਗਈ ਬੋਦ ਜੋ ਮੁੜ ਕੇ ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰਕੇ ਕੇਹੇ ਲਿਆ ਕੇ ਕਦਮਾਂ 'ਚ ਰੱਖ ਦਿਓ ਵੀ ਸਾਡੀ ਬੋਲੀ ਸਾਨੂੰ ਵਾਪਸ ਕਰ ਦੇ ਜਾਂਦੀ ਕਰ ਦੇ ਇਹ ਹੋਣੀ ਨਹੀਂ ਬਾਈ ਤੇ ਬਹੁਤ ਗਹਿਰਿਆਂ ਸ਼ਾਸਨਾਂ ਨਾਲ ਤੁਹਾਡੀ ਜਵਾਨ ਤੁਹਾਡੀ ਬੋਲੀ ਸਕੂਲਾਂ 'ਚੋਂ ਦਫ਼ਤਰਾਂ 'ਚੋਂ ਬੋਰਡਾਂ ਤੋਂ ਚਾਰ ਸფერੋਂ ਬੋਲੀ ਤੁਹਾਡੀ ਖਤਮ ਕੀਤੀ ਜਾ ਰਹੀ ਹੈ ਪੰਜਾਬੀ ਮਾਂ ਬੋਲੀ ਜਿੰਦਾਬਾਦ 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 ਪੰਜਾਬੀ ਮਾਂ ਬੋਲੀ ਜਿੰਦਾਬਾਦ पंजाबी मा बोली जे कातल चंडीगढ़ प्रशासन मरदा आवाज़ पंजाबी मा बोली दे, कातल चंडीगढ़ प्रशासन मरदा